ਸਭ ਤੋਂ ਵੱਡਾ ਭਰਮ ਹੈ ਜਿਹੜਾ ਸੰਸਾਰ ਭਰਮ 'ਚ ਫਸਿਆ ਹੋਇਆ, ਰੱਬ ਨੂੰ, ਪਰਮੇਸ਼ਰ ਨੂੰ ਆਕਾਰਾਂ 'ਚ ਲੱਭ ਰਿਹਾ। ਕੋਈ ਆਕਾਰਾਂ ਦੇ ਅੰਦਰ ਲੱਭੀ ਜਾਂਦਾ, ਅੱਖਾਂ ਬੰਦ ਕਰਕੇ ਅੰਦਰ ਵੜ ਕੇ ਤੇ ਭਗਤੀ ਕਰਦਾ, ਤੇ ਕੋਈ ਬਾਹਰ ਆਕਾਰਾਂ ਦੇ ਵਿੱਚ ਮੂਰਤੀਆਂ ਬਣਾ ਬਣਾ ਕੇ ਆਕਾਰਾਂ 'ਚ ਰੱਬ ਨੂੰ ਲੱਭੀ ਜਾਂਦਾ। ਮੰਨੋਗੇ, ਜਿਸ ਦਿਨ ਮੈਨੂੰ ਇਹ ਗੁਰ ਮਿਲਿਆ, ਉਹ ਪਰਮੇਸ਼ਰ ਪ੍ਰਗਟ ਹੋ ਗਿਆ, ਮਾਲਕ ਪ੍ਰਗਟ ਹੋ ਗਿਆ, ਸਾਰੇ ਪਾਸੇ ਚਾਰ ਚੁਫੇਰੇ ਦਰਸ਼ਨ ਹੋਣ ਲੱਗੇ, ਤਾਂ ਦਾਸ ਦੇ ਮੂੰਹ ਚੋਂ ਇੱਕੋ ਹੀ ਗੱਲ ਨਿਕਲਦੀ ਸੀ, ਗੁਰ ਲਾਧੋ ਰੇ, ਗੁਰ ਲਾਧੋ ਰੇ। ਜਦੋਂ ਉਸ ਗੁਰ ਨਾਲ ਮਿਲਾਪ ਹੁੰਦਾ ਨਾ, ਤਾਂ ਫਿਰ ਭਗਤੀ ਸ਼ੁਰੂ ਹੁੰਦੀ ਹੈ, ਫਿਰ ਸਾਡੀ ਗਤੀ ਹੁੰਦੀ ਹੈ।
ਮਤਲਬ ਕਿੰਨੇ ਟਾਈਮ ਬਾਅਦ ਦਰਸ਼ਨ ਹੋਏ ਤੁਹਾਨੂੰ ਪਰਮਾਤਮਾ ਦੇ?
ਗੁਰ ਦਾ ਗਿਆਨ ਲੈਣ ਤੋਂ ਪਹਿਲਾਂ ਤਾਂ ਸਾਰੀ ਉਮਰ ਹੀ ਲੰਘ ਚੱਲੀ ਸੀ।
ਨਹੀਂ, ਪਰ ਇੱਕ ਆਮ ਇਨਸਾਨ ਆ, ਉਹਨੂੰ ਦਰਸ਼ਨ ਨਹੀਂ ਹੋ ਸਕਦੇ ਨਾ।
ਗੁਰਬਾਣੀ ਸਿਰਫ ਗੁਰ ਦੀ ਗੱਲ ਕਰ ਰਹੀ ਹੈ। ਗੁਰਬਾਣੀ, ਇਹ ਗੁਰ ਦੀ ਬਾਣੀ ਹੈ, ਇਹ ਗੁਰ ਦੇ ਗਿਆਨ ਦੀ ਬਾਣੀ ਹੈ, ਗੁਰ ਸ਼ਬਦ ਦੀ ਬਾਣੀ ਹੈ। ਕੋਈ ਨਾ ਕੋਈ ਬੰਦਾ ਆ ਕੇ ਸਾਹਮਣੇ ਬਹਿ ਜਾਣਾ, ਅਸੀਂ ਤਾਂ ਪ੍ਰਕਾਸ਼ ਹਾਂ ਜੀ। ਤੇ ਸਾਡੇ ਮਨ 'ਚ ਵੀ ਹੋਣਾ, ਯਾਰ ਅਸੀਂ ਕਿਹੜਾ ਗੁਨਾਹ ਕੀਤਾ। ਕਿਸੇ ਨੇ ਦੱਸਿਆ ਵੀ ਇਹ ਨਾ ਇੱਥੋਂ ਕੋਈ ਨਸਾਂ ਦਬਾਉਂਦੇ ਨੇ ਨੱਕ ਦੀ ਜੜ੍ਹ ਚੋਂ, ਤੇ ਉਹ ਚਿੰਗਾਰੀਆਂ ਜਿਹੀਆਂ ਚਮਕਣ ਲੱਗ ਜਾਂਦੀਆਂ ਤੇ ਬੰਦੇ ਨੂੰ ਉਹ ਕਹਿੰਦੀ ਆ ਤੁਹਾਡੇ ਪ੍ਰਕਾਸ਼ ਹੋ ਗਏ।
ਹੂੰ। ਅੱਛਾ।
ਮੈਂ ਕਿਹਾ ਨਹੀਂ ਵੀ ਇਹ ਨਹੀਂ ਗੱਲ ਬਣਦੀ। ਗੁਰਬਾਣੀ ਗੁਰੂ ਕਹਿੰਦੇ ਨੇ ਵੀ ਇਹ ਕਿਸ ਤਰ੍ਹਾਂ ਦਾ ਪ੍ਰਕਾਸ਼ ਹੈ। ਜਾਪ ਸਾਹਿਬ ਦਾ ਪਾਠ ਕਰਦੇ ਆ ਵੀ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੈ, ਵੀ ਇਹਦਾ ਕੋਈ ਚੱਕਰ ਚਿਹਨ ਵੀ ਨਹੀਂ ਹੈ, ਕੋਈ ਜਾਤ ਪਾਤ ਵੀ ਨਹੀਂ ਹੈ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੈ। ਜਦੋਂ ਇਹ ਗੁਰ ਲਿਆ ਮੈਂ, ਗੁਰ ਲੈਣ ਤੱਕ ਮੈਂ ਰੋਜ਼ ਘੰਟਾ ਸਵੇਰੇ, ਘੰਟਾ ਰਾਤੀ ਸੌਣ ਲੱਗਿਆ ਵਾਹਿਗੁਰੂ ਵਾਹਿਗੁਰੂ ਕਰਨਾ ਹੀ ਕਰਨਾ। ਅੱਖਰਾਂ ਦੇ ਵਿੱਚ ਨਾਮ ਸਮਝ ਕੇ ਸਾਰੇ ਹੀ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਰਾਮ ਰਾਮ ਕਰੀ ਜਾਂਦੇ ਆ ਵੀ ਇਹ ਬਹੁਤ ਸੌਖਾ। ਕੋਈ ਸ਼ਰਾਬੀ ਕਬਾਬੀ ਹੈ, ਉਹ ਵੀ ਵਾਹਿਗੁਰੂ ਵਾਹਿਗੁਰੂ ਕਰ ਲੈਂਦਾ, ਰਾਮ ਰਾਮ ਕਰ ਲੈਂਦਾ, ਉਹ ਵੀ ਸਵੇਰੇ ਉੱਠ ਕੇ ਧੂਪ ਬੱਤੀ ਕਰਦਾ। ਅੱਖਰਾਂ ਦੇ ਵਿੱਚ ਸਾਰੇ ਜਪ ਰਹੇ ਨੇ। ਗੁਰੂ ਸਾਹਿਬ ਕਹਿ ਰਹੇ ਨੇ ਗੁਰਬਾਣੀ ਗੁਰੂ ਦੇ ਵਿੱਚ, ਆਖਣ ਔਖਾ ਸਾਚਾ ਨਾਉ। ਵੀ ਸਤਿਗੁਰੂ ਕਿਹੜਾ, ਕੌਣ? ਉਹ ਦੁਨੀਆ 'ਚ ਤਾਂ ਬੜੇ ਸਤਿਗੁਰੂ ਬਣੇ ਬੈਠੇ ਆ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਉਹ ਅਬਿਨਾਸੀ ਪੁਰਖ ਹੈ, ਸਦਾ ਰਹਿਣ ਵਾਲਾ। ਗੁਰੂ ਸਾਹਿਬ ਕਹਿ ਰਹੇ ਵੀ ਨਿਮਖ ਨਿਮਖ ਕਰ ਸਰੀਰ ਕਟਾਵੇ, ਤਉ ਵੀ ਹਉਮੈ ਮੈਲ ਨਾ ਜਾਵੇ। ਵੀ ਹਉਮੈ ਦੀ ਮੈਲ ਜਾਂਦੀ ਹੀ ਨਹੀਂ, ਤੁਸੀਂ ਸਾਰਾ ਸਰੀਰ ਕਟਾ ਦਿਓ। ਭਗਤੀ ਤਾਂ ਮਨ ਨੇ ਕਰਨੀ ਸੀ। ਮਨ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਾਠ ਸ਼ੁਰੂ ਕੀਤਾ, ਚਾਲੀ ਅੰਗ ਤੇ ਪਹੁੰਚਿਆ, ਉੱਥੇ ਸ਼ਬਦ ਆਇਆ, ਨਾਮ ਮਿਲੈ ਮਨ ਤ੍ਰਿਪਤੀ ਹੈ, ਬਿਨ ਨਾਮੈ ਧ੍ਰਿਗ ਜੀਵਾਸ। ਕਹਿ ਰਹੇ ਨੇ ਵੀ ਜੇ ਨਾਮ ਮਿਲ ਜਾਵੇ, ਨਾਮ ਦੀ ਪ੍ਰਾਪਤੀ ਹੋ ਜਾਵੇ ਤੇ ਮਨ ਤ੍ਰਿਪਤ ਹੋ ਜਾਂਦਾ, ਤੇ ਜੇ ਨਾਮ ਨਹੀਂ ਮਿਲਿਆ ਤੇ ਫਿਰ ਜੀਣਾ ਵੀ ਧ੍ਰਿਗ, ਲਾਹਨਤ ਉਸ ਜੀਵਨ ਦੇ ਉੱਤੇ। ਉਹ ਵਾਹਿਗੁਰੂ ਤਨ ਦੇ ਨਾਲ ਪਾਠ ਕਰਨ ਦੇ ਨਾਲ ਸਿੱਧੀਆਂ ਹੁੰਦੀਆਂ ਨੇ, ਮੰਤਰ ਸਿੱਧੀ ਹੈ। ਆ ਜਿਹੜੇ ਤੰਤਰ ਮੰਤਰ ਕਰਦੇ ਨੇ, ਸਿੱਧੀਆਂ ਕਰਦੇ ਨੇ, ਉਹ ਵੀ ਤੇ ਇਹੀ ਕੁਝ ਕਰਦੇ ਨੇ। ਇੱਕ ਮੰਤਰ ਫੜ ਕੇ ਉਹਨੂੰ ਰਿਪੀਟ ਕਰੀ ਜਾਂਦੇ, ਕਰੀ ਜਾਂਦੇ, ਕਰੀ ਜਾਂਦੇ। ਇੱਕ ਸਮਾਂ ਐਸਾ ਆਇਆ।